ਪ੍ਰਧਾਨ ਜੀ, ਬਹੁਤ ਜਿਹੜਾ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਆਸਵੰਦ ਸੀ ਦਿੱਲੀ ਦੇ ਵਿੱਚ ਕਿ ਅਸੀਂ ਸਰਕਾਰ ਚੌਥੀ ਵਾਰੀ ਬਣਾਉਣੀ ਹੈ ਤੇ ਗਿਣਤੀ ਤੱਕ ਉਹ ਆਸਵੰਦ ਸੀ, ਪਰ ਇਹਦੇ ਵਿੱਚ ਕੀ ਐਸਾ ਤੁਸੀਂ ਬੀਜੇਪੀ ਨੇ ਪੱਤਾ ਖੇਡਿਆ ਜਿਹਦੇ ਕਰਕੇ ਉਹਨਾਂ ਨੂੰ ਜਮਾਂ ਹੀ ਰੋਕ ਕੇ ਰੱਖਿਆ?
ਦੇਖੋ, ਬੀਜੇਪੀ ਨੇ ਕੋਈ ਪੱਤਾ ਨਹੀਂ ਖੇਡਿਆ। ਬੀਜੇਪੀ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀਆਂ ਸਮੱਸਿਆਵਾਂ, ਲੋਕਾਂ ਦੀਆਂ ਦਰਪੇਸ਼ ਮੁਸ਼ਕਲਾਵਾਂ, ਚਾਹੇ ਉਹ ਦੇਸ਼ ਦੀਆਂ ਹੋਣ, ਚਾਹੇ ਕਿਸੇ ਪ੍ਰਦੇਸ਼ ਦੀਆਂ ਹੋਣ, ਚਾਹੇ ਕਿਸੇ ਘਰ ਦੀਆਂ ਹੋਣ, ਉਹਨਾਂ ਨੂੰ ਦੂਰ ਕਰਨ ਵਾਸਤੇ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਸਾਡਾ ਇੱਕ ਕਾਡਰ ਬੇਸ ਸੰਗਠਨ ਹੈ ਭਾਰਤੀ ਜਨਤਾ ਪਾਰਟੀ, ਉਹ ਲੱਗੀ ਹੋਈ ਸੀ। ਔਰ ਉਸ ਚੀਜ਼ ਨੂੰ ਲੋਕਾਂ ਨੇ ਸਮਝ ਕੇ ਕੇਜਰੀਵਾਲ ਦੇ ਜਿਹੜੇ ਝੂਠ, ਪਖੰਡ, ਭ੍ਰਿਸ਼ਟਾਚਾਰ, ਜਿਹੜਾ ਇੱਕ ਲੁਕਵਾਂ ਉਹਨਾਂ ਨੇ ਇੱਕ ਮਖੌਟਾ ਪਾਇਆ ਹੋਇਆ ਸੀਗਾ ਕਿ ਅਸੀਂ ਇੱਕ ਆਮ ਲੋਕਾਂ ਦੇ ਵਿਅਕਤੀ ਹਾਂ, ਆਮ ਲੋਕਾਂ ਦੀ ਲੀਡਰਸ਼ਿਪ ਦੇ ਵਿੱਚੋਂ ਨਿਕਲ ਕੇ ਆਏ ਹਾਂ। ਪਰੰਤੂ ਜਦੋਂ ਉਹਨਾਂ ਦੀਆਂ ਸਰਕਾਰਾਂ ਆਈਆਂ, ਜਦੋਂ ਸੱਤਾ 'ਚ ਆਏ, ਤਾਂ ਉਹ ਭੁੱਲ ਗਏ, ਉਹ ਭ੍ਰਿਸ਼ਟਾਚਾਰ ਦੇ ਵਿੱਚ ਡੁੱਬ ਗਏ, ਉਹ ਵੱਡੀਆਂ ਵੱਡੀਆਂ ਜਿਹੜੀਆਂ ਗੱਲਾਂ ਕਰਦੇ ਸੀਗੇ ਲੋਕ ਹਿੱਤਵਾਦ, ਉਹਨਾਂ ਤੋਂ ਦੂਰ ਹੋ ਗਏ। ਜਦੋਂ ਲੋਕਾਂ ਨੇ ਉਹਨਾਂ ਨੂੰ ਇੱਕ ਪਰਿਵਰਤਨ ਦੇਣ ਦਾ ਮੌਕਾ ਦਿੱਤਾ ਸੀ ਕਿ ਕਾਂਗਰਸ, ਭਾਰਤੀ ਜਨਤਾ ਪਾਰਟੀ ਔਰ ਕਾਂਗਰਸ ਜਿਹੜੀ ਆ, ਇਹ ਬੜੇ ਲੰਮੇ ਸਮੇਂ ਤੋਂ ਬੀਜੇਪੀ ਨੇ ਪਹਿਲਾਂ ਕਾਂਗਰਸ ਦੀ ਜਿਹੜੀ ਜਮਾਤ ਆ, ਕਾਂਗਰਸ ਦੀ ਭ੍ਰਿਸ਼ਟਾਚਾਰ, ਦੇਸ਼ ਵਿਰੋਧੀ, ਰਾਹੁਲ ਵਰਗੇ ਜਿਹੜੇ, ਮੈਂ ਸਮਝਦਾ ਕਿ ਇਹੋ ਜਿਹੇ ਵਿਅਕਤੀਆਂ ਨੂੰ ਉਹਨਾਂ ਨੇ ਪਹਿਲਾਂ ਸਮਝਾਉਣ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਬਹੁਤ ਲੰਮਾ ਸਮਾਂ ਕੰਮ ਕੀਤਾ। ਸੋ ਉਹਦੇ ਨਾਲ ਨਾਲ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਕਾਂਗਰਸ ਔਰ ਆਮ ਆਦਮੀ ਪਾਰਟੀ ਇਹ ਵੀ ਇੱਕੋ ਥੈਲੀ ਦੇ ਚੱਟੇ ਵੱਟੇ ਨੇ, ਤਾਂ ਉਸ ਜਿਹੜੀ ਹੈ ਗੱਲ ਦਾ ਜਿਹੜਾ ਖਮਿਆਜਾ ਹੈ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ, ਕੇਜਰੀਵਾਲ ਨੂੰ, ਉੱਥੋਂ ਦੀ ਸਭ ਤੋਂ ਵੱਡੀ ਜਿਹੜੀ ਲੀਡਰਸ਼ਿਪ ਹਾਰੀ ਆ। ਲੋਕਾਂ ਨੇ ਸੋਚ ਸਮਝ ਕੇ, ਉਹਨਾਂ ਦੀਆਂ ਕੰਮਾਂ ਨੂੰ ਵੇਖ ਕੇ, ਉਹਨਾਂ ਦੇ ਭ੍ਰਿਸ਼ਟਾਚਾਰ ਨੂੰ ਵੇਖ ਕੇ, ਵੀ ਝੂਠ ਨੂੰ ਵੇਖ ਕੇ, ਪਖੰਡ ਨੂੰ ਵੇਖ ਕੇ ਇਹ ਉਹਨਾਂ ਨੇ ਜਵਾਬ ਦਿੱਤਾ, ਨਾ ਕਿ ਭਾਰਤੀ ਜਨਤਾ ਪਾਰਟੀ ਨੇ ਕੋਈ ਪੱਤਾ ਖੇਡਿਆ।
27 ਸਾਲ।
ਅੱਛਾ, ਪੰਜਾਬ ਦੇ ਵਿੱਚ ਤੁਸੀਂ 2027 ਦੇ ਵਿੱਚ ਸਰਕਾਰ ਬਣਾਉਣ ਦੀ ਗੱਲ ਕਰਦੇ ਹੋ।
ਜੀ।
ਪਰ ਕਿਸਾਨ ਇੱਥੋਂ ਦਾ ਬਹੁਤ ਹੀ ਜ਼ਿਆਦਾ ਭਾਰਤੀ ਜਨਤਾ ਪਾਰਟੀ ਨਾਲ ਨਾਰਾਜ਼ ਹੈ।
ਜੀ।
ਡੱਲੇਵਾਲ ਸਾਹਿਬ ਬੈਠੇ ਆ, ਉਹ ਵੀ ਮਤਲਬ ਨਾਰਾਜ਼ ਆ, ਸਾਰਾ ਸੰਯੁਕਤ ਮੋਰਚਾ ਕੀ ਕਿਸਾਨ ਸਾਰੇ ਨਾਰਾਜ਼ ਆ। ਅੱਜ ਇੱਕ ਹਰਸਿਮਰਤ ਕੌਰ ਬਾਦਲ ਨੂੰ ਸੰਯੁਕਤ ਮੋਰਚੇ ਨੇ ਇੱਕ ਮੰਗ ਪੱਤਰ ਦਿੱਤਾ, ਜਿਹੜੀਆਂ ਕਾਪੀਆਂ ਮੈਂ ਤੁਹਾਨੂੰ ਵਿਖਾ ਸਕਦਾ, ਮੇਰੇ ਕੋਲ ਵੀ ਆਈਆਂ, ਜਿਹਦੇ ਵਿੱਚ ਉਹਨਾਂ ਨੇ ਲਿਖਿਆ ਵੀ ਭਾਰਤੀ ਜਨਤਾ ਪਾਰਟੀ ਬਿਲਕੁਲ ਇਹ ਸਾਡੀ ਦੁਸ਼ਮਣ ਹੈ ਤੇ ਇਹ ਜੋ ਬਜਟ ਪੇਸ਼ ਕੀਤਾ ਹੈ, ਸਾਰਾ ਜਿਹੜਾ ਕਿਸਾਨ ਵਿਰੋਧੀ ਪੇਸ਼ ਕੀਤਾ ਹੈ। ਇਸ ਕਰਕੇ ਜਦੋਂ ਕਿਸਾਨ ਹੀ ਨਾਰਾਜ਼ ਕਰ ਲਿਆ, ਫਿਰ ਤੁਸੀਂ ਮਤਲਬ ਕਿਵੇਂ ਕਹਿ ਸਕਦੇ ਹੋ ਵੀ ਅਸੀਂ ਸਰਕਾਰ ਬਣਾਵਾਂਗੇ?
ਵੇਖੋ, ਜੇਕਰ ਕਿਸਾਨ ਨਾਰਾਜ਼ ਹੁੰਦਾ ਤੇ ਕੀ ਹਰਿਆਣੇ ਦੇ ਵਿੱਚ ਕਾਂਗਰਸ ਦੇ ਕਿਸਾਨ ਨਹੀਂ ਹੈਗੇ? ਅੱਜ ਵੀ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਭਰਾ ਨੇ, ਅਸੀਂ ਵੀ ਕਿਸਾਨੀ ਕਰਦੇ ਹਾਂ, ਅਸੀਂ ਪਿੰਡ 'ਚ ਰਹਿੰਦੇ ਹਾਂ, ਕਿਸਾਨਾਂ ਨਾਲ ਸਾਡਾ ਸੰਬੰਧ ਆ। ਮੈਨੂੰ ਨਹੀਂ ਲੱਗਦਾ ਕਿ ਜਿਹੜਾ ਕਿਸਾਨ ਆ, ਕਿਉਂਕਿ ਕਿਸਾਨ ਦੀ ਹਰ ਚਿੰਤਾ, ਪਿੱਛੇ ਜਿਹੇ ਹੁਣ ਜਿਹੜੀ ਸਾਡੀ ਡੀਏਪੀ ਆ, ਉਹਦੇ ਵਾਸਤੇ ਨਰਿੰਦਰ ਮੋਦੀ ਨੇ 5 ਸਾਲਾਂ ਵਾਸਤੇ ਉਹਦੀ ਫਿਰ ਸਬਸਿਡੀ ਜਾਰੀ ਕਰਤੀ। ਹਰ 3 ਮਹੀਨਿਆਂ ਬਾਅਦ 2000 ਜਿਹੜਾ ਕਿਸਾਨ ਨਿਧੀ ਯੋਜਨਾ ਦੇ ਤਹਿਤ ਪੈ ਰਿਹਾ। ਉਹਨਾਂ ਦੇ ਜਿਹੜਾ ਫਸਲਾਂ ਦਾ ਮੁੱਲ ਆ, ਉਹ ਸਹੀ ਮਿਲ ਰਿਹਾ। ਝੋਨਾ ਜਿਹੜਾ ਸਾਡਾ ਬਾਸਮਤੀ ਕਦੇ ਮੰਡੀਆਂ 'ਚ ਰੁਲਦਾ ਸੀ, ਸਹੀ ਚੁੱਕਿਆ ਜਾ ਰਿਹਾ। ਖਾਦ ਸਾਨੂੰ ਸਹੀ ਟਾਈਮ ਤੇ ਮਿਲ ਰਹੀ ਹੈ। ਤੇ ਜੇਕਰ ਕਿਸਾਨਾਂ ਦੀ ਦੁਸ਼ਮਣ ਜਮਾਤ ਹੁੰਦੀ ਤੇ ਇਹ ਜਿਹੜੀਆਂ ਸਾਰੀਆਂ ਪਾਲਿਸੀਆਂ ਨੇ, ਦੇਖੋ, ਮੈਂ ਪਹਿਲਾਂ ਵੀ ਕਿਹਾ, ਜਿੱਥੇ ਨਰਿੰਦਰ ਮੋਦੀ ਨੇ ਦੇਸ਼ ਦੀ ਚਿੰਤਾ ਕੀਤੀ, ਗਰੀਬ ਦੀ ਚਿੰਤਾ ਕੀਤੀ, ਉੱਥੇ ਕਿਸਾਨ ਦੀ ਵੀ ਕੀਤੀ ਆ। ਸਭ ਤੋਂ ਪਹਿਲਾਂ ਨਰਿੰਦਰ ਮੋਦੀ ਨੇ ਕਿਹਾ ਸੀ ਕਿ ਮੈਂ ਕਿਸਾਨ ਦੀ ਜਿਹੜੀ ਆਮਦਨ ਆ, ਇਹ ਦੁੱਗਣੀ ਕਰਾਂਗਾ। ਤਾਂ ਔਰ ਤੁਸੀਂ ਦੇਖੋ, 2014 ਦੇ ਰੇਟ ਦੇਖ ਲਓ ਤੇ 2024 ਦੇ ਰੇਟ ਦੇਖ ਲਓ। ਇਸ ਕਰਕੇ ਅਸੀਂ ਬਿਲਕੁਲ, ਮੇਰੇ ਵੀਰ ਜੀ ਜਟਾਣਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਪੰਜ Pani news ਦੇ ਬਹੁਤ ਲੰਮੇ ਸਮੇਂ ਤੋਂ ਜੁੜੇ ਹੋ, ਤੁਸੀਂ ਪੜ੍ਹੇ ਲਿਖੇ ਸਿਆਣੇ ਹੋ। ਕੇਵਲ ਸ਼ਰਮਾ ਜੀ ਇਹ ਪ੍ਰੈਸ ਦੇ ਮਾਧਿਅਮ ਨਾਲ ਸਾਡੇ ਵਿੱਚ ਜੁੜੇ ਹੋਏ ਆ। ਮੇਰੀ ਇਹ ਸਭ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਕਿਸਾਨ ਵਿਰੋਧੀ ਨਹੀਂ, ਅਸੀਂ ਕਿਸਾਨਾਂ ਦੇ ਹਿੱਤਾਂ ਦੇ ਨਾਲ ਖੜੇ ਆ। ਸਾਡੀ ਪਾਰਟੀ ਦੇ ਵਿੱਚ ਅੱਜ ਸੰਧੂ ਸਾਹਿਬ ਵਰਗੇ ਲੋਕ ਵੀ ਇੱਥੇ ਆਏ ਆ, ਕਾਰ ਸਿੰਘ ਖੁਦ ਕਿਸਾਨ ਆ। ਅਸੀਂ ਕਿਸਾਨੀ ਨਾਲ ਜੁੜੇ ਲੋਕ ਆ, ਅਸੀਂ ਵਪਾਰ ਨਾਲ ਵੀ ਜੁੜੇ ਲੋਕ ਆ। ਸਾਡਾ ਕੋਈ ਕਿਸਾਨ ਵਿਰੋਧੀ ਚਿਹਰਾ ਨਹੀਂ, ਇਹ ਸਿਰਫ ਉਹਨਾਂ ਦੀਆਂ ਸਾਜ਼ਿਸ਼ਾਂ ਨੇ। ਇਸੇ ਗੱਲ ਦਾ ਤਾਂ ਪਰਦਾਫਾਸ਼ ਹੋਇਆ ਆਮ ਆਦਮੀ ਪਾਰਟੀ ਦੇ ਲੋਕਾਂ ਨਾਲ ਕੀਤਾ ਹੈ। ਲੋਕਾਂ ਨੇ ਜਵਾਬ ਦਿੱਤਾ ਉਹਨਾਂ ਨੂੰ ਵੀ ਤੁਸੀਂ ਸਾਨੂੰ ਗੁੰਮਰਾਹ ਕੀਤਾ, ਭਾਰਤੀ ਜਨਤਾ ਪਾਰਟੀ ਨੂੰ ਦੇਸ਼ ਵਿਰੋਧੀ, ਕਿਸਾਨ ਵਿਰੋਧੀ, ਗਰੀਬ ਵਿਰੋਧੀ ਦੱਸ ਕੇ। ਸੋ ਇਹ ਜਿਹੜਾ ਬਲਾਸਟ ਆ, ਤੁਸੀਂ ਵੇਖਿਆ ਹੀ ਹੈ ਦਿੱਲੀ ਦੇ ਵਿੱਚ ਐਡਾ ਵੱਡਾ ਮੈਂਡੇਟ ਮਿਲਿਆ ਆ। ਸਾਨੂੰ 10% ਵੋਟ ਉਹਦੇ ਨਾਲੋਂ ਜ਼ਿਆਦਾ ਮਿਲੀ ਆ ਆਮ ਆਦਮੀ ਪਾਰਟੀ ਨਾਲੋਂ। ਜੇਕਰ ਕਿਸਾਨ ਵਿਰੋਧੀ ਹੁੰਦੀ ਤਾਂ ਇਹ ਕਦੇ ਵੀ ਜਿੱਤਾਂ ਜਿਹੜੀਆਂ ਇਹ ਨਹੀਂ ਮਿਲਦੀਆਂ ਸੀ।
ਕਾਰ ਜੀ, ਦਿੱਲੀ ਮਾਡਲ, ਇਹ ਕਹਿੰਦੇ ਸੀ ਦਿੱਲੀ ਮਾਡਲ ਤੁਹਾਡਾ ਬਹੁਤ ਵਧੀਆ ਹੈ, ਦਿੱਲੀ ਮਾਡਲ ਫੇਲ ਹੋ ਗਿਆ ਅੱਜ, ਤੇ ਕਿਵੇਂ ਦੇਖਦੇ ਹੋ ਇਹਨੂੰ, ਦਿੱਲੀ ਮਾਡਲ ਨੂੰ?
ਦਿੱਲੀ ਮਾਡਲ ਜੇ ਫੇਲ ਹੋ ਗਿਆ ਤਾਂ ਹੀ ਇਹ ਹਾਰੇ ਨੇ, ਕਿਉਂਕਿ ਦਿੱਲੀ ਮਾਡਲ ਕੁਛ ਨਹੀਂ ਸੀਗਾ। ਇਹ ਇਹਨਾਂ ਨੇ ਸਿਰਫ ਸੋਸ਼ਲ ਮੀਡੀਆ ਤੇ ਹੀ ਸਰਕਾਰ ਸੀ ਇਹਨਾਂ ਦੀ। ਕੰਮ ਤਾਂ ਸਾਰੇ ਜਿਹੜੇ ਜਿੰਨੀਆਂ ਵੀ ਸਕੀਮਾਂ ਨੇ, ਸਭ ਸੈਂਟਰ ਦੀਆਂ ਸਕੀਮਾਂ ਨੇ, ਤੁਸੀਂ ਇੱਥੇ ਹੀ ਵੇਖ ਲਓ। ਹੁਣ ਜਿਹੜੇ ਮੁਹੱਲਾ ਕਲੀਨਿਕ ਨੇ, ਉਹ ਇਹਨਾਂ ਦੇ ਫੇਲ ਹੋ ਗਏ। ਜਿਹੜੀਆਂ ਸੈਂਟਰ ਦੀਆਂ ਸਕੀਮਾਂ ਨੇ, ਹੈਲਥ ਕਾਰਡ ਸੈਂਟਰ ਦਾ ਆਉਂਦਾ, ਲਾਗੂ ਇਹਨਾਂ ਨੇ ਕਰਨਾ, ਉਹਦੇ ਵਿੱਚ ਵੀ ਹੇਰਾਫੇਰੀਆਂ। ਸਾਰਾ ਡਰਾਮੇ ਸੀ। ਸਰਕਾਰ ਭਾਰਤੀ ਜਨਤਾ ਪਾਰਟੀ ਦੀ 27 ਸਾਲ ਬਾਅਦ ਸਰਕਾਰ ਬਣੀ ਹੈ। ਮੈਂ ਤਾਂ ਉਹਨਾਂ ਦਾ ਜ਼ਿਆਦਾ ਧੰਨਵਾਦ ਕਰਦਾ ਜਿਨ੍ਹਾਂ ਨੇ 27 ਸਾਲ ਵਿੱਚ ਬਹਿ ਕੇ ਇੰਤਜ਼ਾਰ ਕੀਤਾ। ਭਾਵੇਂ ਕੋਈ ਅੱਜ ਐਮਐਲਏ ਬਣਿਆ, ਭਾਵੇਂ ਕੋਈ ਮੰਡਲ ਪ੍ਰਧਾਨ ਸੀ, ਭਾਵੇਂ ਕੋਈ ਬੂਥ ਦਾ ਇੰਚਾਰਜ ਸੀ, ਕਿਉਂਕਿ ਇਹਨਾਂ ਦਾ ਕੋਈ ਕੈਡਰ ਹੈ ਨਹੀਂ ਸੀਗਾ ਆਮ ਆਦਮੀ ਪਾਰਟੀ ਦਾ।
ਬੀਜੇਪੀ ਪਾਰਟੀ ਦਾ ਕੋਈ ਕੈਡਰ ਹੈ, ਸੰਗਠਨ ਹੈ, ਜੜ੍ਹਾਂ ਨੇ ਪਾਰਟੀ ਦੀਆਂ, ਬੂਥ ਤੇ ਕੰਮ ਕਰਦੀ ਹੈ ਪਾਰਟੀ, ਬੂਥ ਤੋਂ ਲੈ ਕੇ ਉੱਤੇ ਤੱਕ। ਔਰ ਵੱਡੀ ਗੱਲ ਇਹ ਹੈ ਵੀ ਹਰ ਇੱਕ ਜਾਤੀ ਦੀ, ਹਰ ਇੱਕ ਵਰਗ ਦੀ ਪਾਰਟੀ ਹੈ, ਇਹਨਾਂ ਦੇ ਵਾਂਗੂ ਵੱਡਿਆਂ ਘਰਾਣਿਆਂ ਦੀ ਪਾਰਟੀ ਨਹੀਂ ਹੈ।
ਐਤਕੀਂ ਵੱਡੇ ਵੱਡੇ ਦਿੱਗਜ ਜਿਹੜੇ ਆ ਉਹ ਹਾਰੇ ਆ, ਕੇਜਰੀਵਾਲ, ਸਿਸੋਦੀਆ, ਭਾਵੇਂ ਬ੍ਰਿਜੇਸ਼ ਪਾਠਕ ਆ ਤੇ ਹੋਰ ਬਹੁਤ ਸਾਰੇ ਵੱਡੇ। ਇਹਨਾਂ ਨੂੰ ਕਿਵੇਂ ਦੇਖਦੇ ਹੋ? ਲੋਕਤੰਤਰ ਦੇ ਵਿੱਚ ਲੋਕਾਂ ਨੇ ਅੱਜ ਐਤਕੀਂ ਇਹਨਾਂ ਨੂੰ ਉਹ ਰਸਤਾ ਵਿਖਾਤਾ ਜਿਹੜਾ ਪਹਿਲਾਂ ਵਾਲਾ ਸੀ।
ਇਹਨਾਂ ਨਾਲ ਉਹ ਗੱਲ ਹੋਈ ਹੈ ਜਿਵੇਂ ਇਹ 2022 ਚ ਲਿਖ ਕੇ ਦਿੰਦੇ ਸੀ ਨਾ ਵੀ ਆਹ ਵੀ ਹਾਰੇਗਾ ਮੈਂ ਲਿਖ ਕੇ ਦੇਣਾ, ਆਹ ਵੀ ਹਾਰੇਗਾ ਮੈਂ ਲਿਖ ਕੇ ਦੇਣਾ। ਇਹਨਾਂ ਨੂੰ ਲੋਕਾਂ ਨੇ ਲਿਖ ਕੇ ਦਿੱਤਾ ਵੀ ਆ ਜਾ, ਹੁਣ ਤੇਰੀ ਵਾਰੀ ਹੈ, ਅਸੀਂ ਤੈਨੂੰ ਹਰਾਉਣੇ ਆ, ਕਿਉਂਕਿ ਫਰਾਡ ਬਹੁਤ ਇਹਨਾਂ ਨੇ ਕਰ ਲਿਆ ਸੀ ਪਹਿਲਾਂ। ਮੈਂ ਇਹ ਨਹੀਂ ਕਹਿੰਦਾ ਵੀ ਇਕੱਲੇ ਪੰਜਾਬ ਦਾ ਪੈਸਾ ਨੇ ਬਰਬਾਦ ਕੀਤਾ ਹੈ। ਪੰਜਾਬ ਦਾ ਪੈਸਾ ਤਾਂ ਬਰਬਾਦ ਕੀਤਾ ਹੀ ਹੈ, ਰਾਜਸਥਾਨ ਇਲੈਕਸ਼ਨਾਂ 'ਚ ਕੀਤਾ, ਗੁਜਰਾਤ 'ਚ ਕੀਤਾ, ਹਰਿਆਣੇ 'ਚ ਕੀਤਾ, ਤਾਂ ਨਾਲ ਇਹਨਾਂ ਨੇ ਦਿੱਲੀ ਦਾ ਵੀ ਕੀਤਾ ਸੀ। ਜਦੋਂ ਦਿੱਲੀ ਤੋਂ ਬਾਹਰਲੇ ਕੰਟਰੀਆਂ 'ਚ ਜਾ ਕੇ ਦੂਜਿਆਂ ਘੁੰਮਦਾ ਸੀ ਤੇ ਦੂਜਿਆਂ ਸੂਬਿਆਂ 'ਚ ਜਾ ਕੇ ਪ੍ਰਚਾਰ ਕਰਦੇ ਸੀ, ਉਹਨਾਂ ਨੂੰ ਇਸ ਗੱਲ ਦੀ ਸਮਝ ਆ ਗਈ, ਉਹਨਾਂ ਨੇ ਚੱਕ ਕੇ ਇਹਨੂੰ ਪਾਸੇ ਕਰਤਾ। ਔਰ ਪੰਜਾਬ ਦੇ ਭੋਲੇ ਭਾਲੇ ਲੋਕ ਨੇ, ਇਹਨਾਂ ਤੇ ਗਲਤ ਪ੍ਰਚਾਰ ਦਾ ਜਿਹੜਾ ਸੀ, ਪੰਜਾਬੀਆਂ ਤੇ ਅਸਰ ਬੜੀ ਛੇਤੀ ਹੁੰਦਾ। ਔਰ ਸੁਪਨੇ ਜ਼ਿਆਦੇ ਵਿਖਾਤੇ ਇਹਨਾਂ ਨੇ, ਤਾਂ ਇੱਕ ਲੋਕਾਂ ਨੂੰ ਉਦੋਂ ਇੱਕ ਫੇਰ ਬਦਲ ਦਾ ਬੜਾ ਚਾਅ ਸੀ, ਕਿਉਂਕਿ 70 ਸਾਲ ਹੋ ਗਏ ਸੀਗੇ, ਕੋਈ ਤੀਜੀ ਪਾਰਟੀ ਵਿੱਚ ਨਹੀਂ ਸੀ ਆ ਕੇ ਵੜੀ, ਅਕਾਲੀ ਸੀ ਤੇ ਜਾਂ ਕਾਂਗਰਸ ਸੀ, ਵਾਰੀ ਨਾਲ ਆਈ ਜਾਂਦੇ ਸੀ। ਲੋਕਾਂ ਨੂੰ ਇੱਕ ਚਾਅ ਸੀ ਵੀ ਤੀਜਾ ਬਦਲਾਅ ਆਵੇ, ਤਾਂ ਤੀਜੇ ਬਦਲਾਅ ਨੇ ਉਹਨਾਂ ਦਾ ਉਹ ਜਿਹੜਾ ਸੀ ਚਾਅ, ਉਹ ਤਾਂ ਪੂਰਾ ਕਰਤਾ, ਪਰ ਭਾਰਤੀ ਜਨਤਾ ਪਾਰਟੀ ਹੁਣ ਤੀਜੇ ਬਦਲਾਅ ਵੱਲ ਵਧ ਰਹੀ ਹੈ ਔਰ ਲੋਕਾਂ ਨੇ ਇਹ ਹੁਣ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਪਦਾ ਭਵਿੱਖ ਨਜ਼ਰ ਆਉਂਦਾ। ਇਸ ਕਰਕੇ ਸਾਨੂੰ ਬਹੁਤ ਫੋਨ ਕਾਲਾਂ ਹੁਣ ਹਲਕੇ 'ਚ ਹੁੰਦੀਆਂ ਨੇਗੀਆਂ ਵੀ ਭਾਈ ਅਸੀਂ ਭਾਰਤੀ ਜਨਤਾ ਪਾਰਟੀ ਜੁਆਇਨ ਕਰਨੀ ਹੈ। ਔਰ ਇਹ
ਕੱਲ੍ਹ ਕਹਿ ਰਹੇ ਸੀ ਵੀ ਹੁਣ ਤਿਆਰੀ ਪੰਜਾਬ ਦੀ ਹੈ, ਦਿੱਲੀ ਫਤਿਹ ਕਰ ਲਈ ਹੈ, ਪੰਜਾਬ ਦੀ ਵਾਰੀ ਹੈ 27 ਦੇ ਵਿੱਚ, ਉਹਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਬਿਲਕੁਲ, ਜਾਖੜ ਸਾਹਿਬ ਦੀ ਅਗਵਾਈ 'ਚ ਹੀ ਪੰਜਾਬ ਦੀ ਸਰਕਾਰ ਬਣੇਗੀ ਔਰ ਅਸੀਂ ਪੂਰਾ ਜ਼ੋਰ ਲਾਵਾਂਗੇ। ਲੰਬੀ ਦੀ ਸਾਡੀ ਸਾਰੀ ਇੱਥੇ ਟੀਮ ਬੈਠੀ ਹੈ, ਸਾਡੇ ਮਲੋਟ ਦੇ ਸੱਜਣ ਵੀ ਬੈਠੇ ਨੇ ਔਰ ਸਾਨੂੰ ਵੀ ਹਦਾਇਤਾਂ ਨੇ ਪਾਰਟੀ ਵੱਲੋਂ ਵੀ ਹੁਣ ਬੂਥਾਂ ਤੇ ਕੰਮ ਕਰੋ। ਹੁਣ ਸਾਡੇ ਚੋਣ ਅਬਜ਼ਰਵਰ ਲੱਗ ਗਏ ਨੇ, ਅਸੀਂ ਹੁਣ ਬੂਥਾਂ ਦੀਆਂ ਕਮੇਟੀਆਂ ਫਿਰ ਤੋਂ ਬਣਾਉਣੀਆਂ ਸ਼ੁਰੂ ਕਰਤੀਆਂ ਨੇ ਔਰ 27 ਤਰੀਕ ਤੱਕ ਅਸੀਂ ਸਾਰੇ ਬੂਥਾਂ ਦੀਆਂ ਕਮੇਟੀਆਂ ਬਣਾ ਕੇ ਪ੍ਰਧਾਨਾਂ ਦੇ ਵਿੱਚ ਜਿਹੜਾ ਕੋਈ ਸੰਗਠਨ 'ਚ ਅਸੀਂ ਹੇਰ ਫੇਰ ਕਰਨਾ ਕਰਕੇ ਤੇ ਸਾਡਾ ਸਾਰਾ ਸੰਗਠਨ ਦੁਬਾਰੇ ਇੱਕ ਤੋਂ ਦੁਬਾਰਾ ਬਣ ਰਿਹਾ, ਜ਼ਿਲ੍ਹਾ ਪ੍ਰਧਾਨ, ਮੰਡਲ ਪ੍ਰਧਾਨ, ਜਿੰਨਾ ਵੀ ਕੈਡਰ ਹੈ ਸਾਰਾ। ਇਸ ਕਰਕੇ ਪਾਰਟੀ ਪੂਰੇ ਜ਼ੋਰ ਤੇ ਲੱਗੀ ਹੋਈ ਹੈ, 2027 'ਚ ਸਰਕਾਰ ਬਣਾਵਾਂਗੇ ਹਰ ਹਾਲਤ ਦੇ ਵਿੱਚ।
ਅੱਜ ਤੁਸੀਂ ਪੰਨੀਵਾਲ 'ਚ ਜਸ਼ਨ ਮਨਾਇਆ ਦਿੱਲੀ ਜਿੱਤ ਦਾ, ਕਿਵੇਂ ਦਾ ਲੋਕਾਂ ਦਾ?
ਬੜਾ ਸੋਹਣਾ ਰਿਸਪੌਂਸ ਹੈ ਸਾਨੂੰ, ਤੁਸੀਂ ਵੇਖ ਹੀ ਲਿਆ, ਪੂਰੇ ਲੰਬੀ ਹਲਕੇ ਦੇ ਕੋਨੇ-ਕੋਨੇ ਚੋਂ ਲੋਕ ਆਏ ਸੀ। ਸਾਡੇ ਸੱਜਣ ਮਲੋਟ ਤੋਂ ਵੀ ਆਏ ਨੇ, ਆਹ ਸਾਡੇ ਸੰਧੂ ਸਾਹਿਬ ਬੈਠੇ ਨੇ, ਥੋੜ੍ਹੇ ਜਿਹੇ ਲੇਟ ਆਏ ਆ, ਸਾਡੇ ਟੀਵੀ ਦੇ ਸਪੋਕਸਮੈਨ ਬੁਲਾਰੇ ਵੀ ਨੇ ਔਰ ਕਿਸਾਨ ਵਿੰਗ ਦੇ ਸਾਡੇ ਪੰਜਾਬ ਦੇ ਜਨਰਲ ਸੈਕਟਰੀ ਨੇ, ਇਹਨਾਂ ਨਾਲ ਵੀ ਕਰਾਉਂਦੇ ਆ ਤੁਹਾਡੀ ਡਿਬੇਟ। ਉਹ ਬਹੁਤ ਸਾਡੇ ਸਾਰੇ ਚਾਅ ਨਾਲ ਆਏ ਨੇ, ਖੁਸ਼ੀ ਨਾਲ ਆਏ ਨੇ, ਸਾਰਿਆਂ ਨੂੰ ਚਾਅ ਸੀ ਕਿ ਬਹੁਤ ਲੰਮੇ ਚਿਰ ਤੋਂ ਇੰਤਜ਼ਾਰ ਸੀ। ਸਾਡੀ ਹਰਿਆਣੇ 'ਚ ਬਣ ਗਈ, ਰਾਜਸਥਾਨ 'ਚ ਬਣ ਗਈ, ਦਿੱਲੀ 'ਚ ਬਣ ਗਈ, ਆਹ ਵਿਚਾਲਾ ਰਹਿ ਗਿਆ। ਹੁਣ ਸਾਰਾ ਜ਼ੋਰ ਪੰਜਾਬ 'ਚ ਹੀ ਲੱਗਣਾ ਸਾਡਾ ਤੇ ਪੰਜਾਬ 'ਚ ਸਰਕਾਰ ਬਣਨੀ ਹੈ, ਕਿਉਂਕਿ ਲੋਕਾਂ ਨੂੰ ਪਤਾ ਲੱਗ ਗਿਆ ਕਿ ਆਉਣ ਵਾਲਾ ਜਿਹੜਾ ਭਵਿੱਖ ਹੈ ਭਾਰਤੀ ਜਨਤਾ ਪਾਰਟੀ ਦੇ ਹੱਥਾਂ 'ਚ ਹੀ ਹੈ। ਜਦੋਂ ਪਹਿਲੀ ਵਾਰੀ ਹਰਿਆਣੇ 'ਚ ਸਰਕਾਰ ਬਣੀ, ਉਦੋਂ ਵੀ ਲੋਕ ਮਜ਼ਾਕ ਉਡਾਉਂਦੇ ਸੀ। ਉਦੋਂ ਮੈਂ ਤੇ ਢੀਂਗੜਾ ਜੀ ਆ ਸਾਰੀ ਟੀਮ, ਅਸੀਂ ਇੱਕ ਮਹੀਨਾ ਸੰਧ ਸੀਟ ਤੇ ਰਹੇ ਸੀ, ਤਾਂ ਸਾਨੂੰ ਪਤਾ ਸੀ ਬਣੇਗੀ, ਤਾਂ ਬਣ ਗਈ ਤੇ ਦੁਬਾਰਾ ਗਈ ਨਹੀਂ, ਟਿਕ ਗਈ। ਯੂਪੀ 'ਚ ਬਣ ਗਈ, ਉੱਥੇ ਵੀ ਟਿਕ ਗਈ। ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਦੀ ਹੈ, ਜਾਂਦੀ ਨਹੀਂ। ਉਹਦਾ ਕਾਰਨ ਇਹ ਹੈ ਵੀ ਇਹ ਵਾਅਦਿਆਂ ਤੇ ਖਰਾ ਉਤਰਦੇ ਆ।
ਵਾਅਦੇ ਉਨੇ ਹੀ ਕਰਦੇ ਆ ਜਿੰਨੇ ਪੂਰੇ ਕਰ ਲੈਣੇ ਆ। ਇਸ ਕਰਕੇ ਦਿੱਲੀ ਵਾਲਿਆਂ ਨੂੰ ਜੋ ਵਾਅਦੇ ਕੀਤੇ ਨੇ ਸਾਡੇ ਮੋਦੀ ਸਾਹਿਬ ਨੇ, ਉੱਥੋਂ ਦੀ ਲੀਡਰਸ਼ਿਪ ਨੇ, ਉਹ ਸਾਰੇ ਪੂਰੇ ਹੋਣਗੇ। ਉਹਨੂੰ ਵੇਖ ਕੇ ਹੀ ਫਿਰ ਲੋਕੀ ਸਾਨੂੰ ਪੰਜਾਬ 'ਚ ਵੀ ਵੋਟਾਂ ਪਾਉਣਗੇ।
ਧੰਨਵਾਦ ਜੀ ਬਹੁਤ ਬਹੁਤ।
ਵਾਹਿਗੁਰੂ।